Honey Singh ਦੀ ਗੱਲ ਕਰਾਂ ਤਾਂ ਤੁਸੀਂ ਉਹਨਾਂ ਨੂੰ Launch ਕੀਤਾ ਸੀ ਪੰਜਾਬੀ ਇੰਡਸਟਰੀ ਦੇ ਵਿੱਚ।
ਦੋ ਹਜ਼ਾਰ ਤਿੰਨ ਦੀਆਂ ਗੱਲਾਂ ਹੈ ਤੇ ਅਨੂਪ ਮੇਰੇ ਕੋਲ ਲੈ ਕੇ ਆਇਆ ਸੀ ਹਨੀ ਨੂੰ, ਬਿਲਕੁਲ ਫਰੈਸ਼ਰ ਸੀਗਾ ਹਨੀ ਮੇਰੇ ਕੋਲ। ਮਹੀਨਾ ਡੇਢ ਮਹੀਨਾ ਅ, ਅਸੀਂ ਤਿਆਰੀ ਕਰਦੇ ਰਹੇ ਹਾਂ Music ਦੀ। ਉਦੋਂ ਉਹਦੀ ਕੋਈ ਐਲਬਮ ਨਹੀਂ ਸੀ ਆਈ ਹੈਗੀ, ਤੇ ਕਿਉਂਕਿ ਉਹਦੀ ਉਸੇ ਕੈਸਟ ਤੋਂ ਚੜ੍ਹਾਈ ਇੰਨੀ ਹੋ ਗਈ ਸੀ ਤੇ ਮੁੜ ਕੇ ਉਹਦੇ ਕੋਲ ਪ੍ਰੋਜੈਕਟ ਜਿਹੜੇ ਹੈਗੇ ਸੀ, ਕੰਮਕਾਰ ਬਹੁਤ ਜ਼ਿਆਦਾ ਵੱਧ ਗਿਆ ਸੀ ਉਹ।
ਅੱਛਾ, ਤੁਸੀਂ ਵੀ ਕਦੀ ਟਰਾਈ ਨਹੀਂ ਕੀਤਾ ਉਹਨਾਂ ਨਾਲ ਗੱਲ ਕਰਨ ਦਾ?
ਨਹੀਂ ਜੀ।
ਪਹਿਲਾਂ ਮਾਹੌਲ ਵਧੀਆ ਸੀ ਕਿ ਜਾਂ ਹੁਣ ਲੱਗਦਾ ਕਿ ਕੰਮ ਕਰਨਾ ਈਜ਼ੀ?
ਨਹੀਂ, ਪਹਿਲਾਂ ਬਹੁਤ ਅੱਛਾ ਮਾਹੌਲ ਸੀਗਾ, ਪਹਿਲਾਂ ਵਧੀਆ ਹੁੰਦਾ ਸੀਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਟੀਸੀ ਪੰਜਾਬੀ, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾਂ ਤੇ ਇਸ ਟਾਈਮ ਮੇਰੇ ਨਾਲ ਮੌਜੂਦ ਆ ਫੇਮਸ Singer Bill Singh ਜੀ। ਸੋ ਗੱਲ ਕਰਦੇ ਹਾਂ ਉਹਨਾਂ ਦੇ ਨਾਲ, ਅੱਜ ਸਕਰੀਨਿੰਗ ਤੇ ਪਹੁੰਚੇ ਹੋਏ ਆ ਪੰਜਾਬੀ ਫਿਲਮ ਸੁੱਚਾ ਸੂਰਮਾ ਦੀ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਅੱਛਾ ਹੈ। ਤੁਸੀਂ ਸੁਣਾਓ ਜੀ, ਕਿੱਦਾਂ, ਠੀਕ ਠਾਕ?
ਬਹੁਤ ਵਧੀਆ ਸਰ। ਸੋ ਸਕਰੀਨਿੰਗ ਤੇ ਪਹੁੰਚੇ ਹਾਂ, ਫਿਲਮ ਚੱਲ ਰਹੀ ਹੈ, ਇੰਟਰਵਲ ਹੋਇਆ ਹੈ, ਕਿਵੇਂ ਦੀ ਲੱਗੀ ਜਿੰਨੀ ਫਿਲਮ ਹੁਣ ਤੱਕ ਦੇਖੀ ਹੈ?
ਦੇਖੋ ਜੀ, ਫਿਲਮ ਤਾਂ ਬਹੁਤ ਅੱਛੀ ਹੈ। ਵੈਸੇ ਇਹ ਇੱਕ ਹਿਸਟਰੀ ਹੈ ਤੇ ਹਿਸਟਰੀ ਵਾਕਈ ਮਤਲਬ ਅੱਛੀ ਹੈ ਹਿਸਟਰੀ ਤਾਂ, ਪਰ ਜਿਹੜੇ ਤਰੀਕੇ ਨਾਲ ਫਿਲਮਾਈ ਗਈ ਹੈ, ਜਿਸ ਤਰੀਕੇ ਨਾਲ ਇਹਨਾਂ ਨੇ ਫਿਲਮਾਂਕਣ ਕੀਤਾ ਤੇ ਜਿੱਦਾਂ ਰੋਲ ਕੀਤੇ ਹੈ ਬੱਬੂ ਨੇ ਤੇ ਉਹ ਮੁੰਡਾ ਕੁੱਕਰ ਹੈ ਜਿਹੜਾ, ਮਤਲਬ ਹੁਣ ਤੱਕ ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਕੰਮ ਕੀਤਾ ਹੈ।
ਜੀ ਜੀ। ਸੋ ਰੌਂਗਟੇ ਖੜੇ ਹੋਣੇ ਅੰਦਰ ਬੈਠੇ ਅਸੀਂ, ਹਰ ਕੋਈ ਜਿਹੜਾ ਦੇਖ ਰਿਹਾ ਆ, ਕਿਉਂਕਿ ਅ, ਜਿਸ ਤਰੀਕੇ ਦੇ ਦ੍ਰਿਸ਼ ਨਜ਼ਰ ਆ ਰਹੇ ਨੇ, ਜਿਸ ਤਰੀਕੇ ਦੇ ਨਾਲ ਹਰ ਚੀਜ਼ ਜਿਹੜੀ ਸਕਰੀਨ ਤੇ ਦਿਖਾਈ ਗਈ ਆ, ਉਹ ਕਿਤੇ ਨਾ ਕਿਤੇ ਸਭ ਨੂੰ ਬਹੁਤ ਪਿੱਛੇ ਲੈ ਗਈ ਆ। ਅ, ਉਸ ਪੰਜਾਬ ਦੀ ਗੱਲ ਕਰੀਏ, ਇੱਦਾਂ ਲੱਗ ਰਿਹਾ ਬਸ ਉੱਥੇ ਪਹੁੰਚੀ ਹੋਈ ਹਾਂ।
ਜੀ। ਦੇਖੋ ਜੀ, ਉਹ ਉਹਨਾਂ ਦਿਨਾਂ ਦਾ ਜਿਹੜਾ ਕਲਚਰ ਹੈ ਅੱਜ ਦੇ ਦਿਨ ਦਿਖਾਉਣਾ, ਮਤਲਬ ਕਿੱਡੀ ਪੁਰਾਣੀ ਸਟੋਰੀ ਹੈਗੀ ਹੈ ਤੇ ਅੱਜ ਦੇ ਦਿਨ ਉਹ ਉਹ ਸੀਨ ਜਿਹੜੇ ਹੈਗੇ ਆ ਜਾਂ ਉਹ ਮਾਹੌਲ ਕ੍ਰੀਏਟ ਕਰਨਾ, ਇਹ ਇੱਕ ਬਹੁਤ ਵੱਡੇ ਦਿਮਾਗ ਦੀ ਗੱਲ ਹੈ ਔਰ ਬਹੁਤ ਵੱਡਾ ਪ੍ਰੋਜੈਕਟ ਵੀ ਬਹੁਤ ਵੱਡਾ ਹੈ ਇਸ ਇਸ ਹਿਸਾਬ ਨਾਲ, ਕਿਉਂਕਿ ਇੰਨੀਆਂ ਚੀਜ਼ਾਂ ਕ੍ਰੀਏਟ ਕਰਨੀਆਂ ਬਹੁਤ ਔਖੀਆਂ, ਪੁਰਾਣੇ ਮਾਹੌਲ ਨੂੰ ਉਸੇ ਤਰ੍ਹਾਂ ਦਿਖਾਉਣਾ ਤੇ ਉਸੇ ਤਰ੍ਹਾਂ ਦੀ ਡਰੈਸਾਂ ਦਿਖਾਉਣੀਆਂ ਤੇ ਅ, ਭਾਸ਼ਾ ਉੱਦਾਂ ਦੀ ਬੋਲਣੀ ਹੈ, ਮਤਲਬ ਬਹੁਤ ਵੱਡੀ ਗੱਲ ਹੈਗੀ, ਬਹੁਤ ਵਧੀਆ।
ਜੀ ਸਰ, ਜਦੋਂ ਤੁਸੀਂ ਟ੍ਰੇਲਰ ਦੇਖਿਆ ਜਾਂ ਹਨਾ Song release ਹੋ ਰਹੇ ਨੇ ਫਿਲਮ ਦੇ, ਤਾਂ ਟੀਮ ਦੀ ਸਟਾਰ ਕਾਸਟ ਵਿੱਚੋਂ ਕਿਸੇ ਨਾਲ ਗੱਲ ਹੋਈ? ਅਮਿਤੋਜ ਮਾਨ ਸਰ ਦੀ ਗੱਲ ਕਰੀਏ, ਬੱਬੂ ਮਾਨ ਸਰ ਦੀ ਗੱਲ, ਕਿਸੇ ਨਾਲ ਗੱਲ ਹੋਈ ਫਿਲਮ ਦੇ ਟ੍ਰੇਲਰ ਨੂੰ ਲੈ ਕੇ?
ਨਹੀਂ, ਜਦੋਂ ਮੈਂ ਐਂਟਰ ਕੀਤਾ ਮੈਨੂੰ ਬੱਬੂ ਮਿਲਿਆ ਬਸ, ਮੈਨੂੰ ਮੈਂ ਹੋਰ ਨਹੀਂ, ਅ, ਮਨੀਸ਼ ਜੀ ਨੂੰ ਮਿਲਿਆ ਤੇ ਬੱਬੂ ਨਾਲ ਦੋ ਚਾਰ ਗੱਲਾਂ ਕੀਤੀਆਂ ਤੇ ਬਾਕੀ ਘੁੱਕਰ ਤਾਂ ਮੇਰੇ ਨਾਲ ਹੀ ਬੈਠਾ ਹੈ।
ਅੱਛਾ।
ਹਾਂਜੀ, ਦੇਖ ਰਹੇ ਹਾਂ ਅਸੀਂ ਇਕੱਠੇ ਹੀ ਬੈਠੇ।
ਹਾਂ, ਅੱਛਾ, ਕਿਵੇਂ ਕੀ ਗੱਲਾਂ ਚੱਲ ਰਹੀਆਂ ਉਹਨਾਂ ਦੇ ਨਾਲ? ਕਿਉਂਕਿ ਸਕਰੀਨ ਜਦੋਂ ਉਹਨਾਂ ਨੂੰ ਦੇਖ ਰਹੇ ਹੋ, ਕਾਫੀ ਕੁਝ ਅੱਗੇ ਦੇਖਣ ਨੂੰ ਮਿਲਣਾ ਹੈ।
ਅਸਲ 'ਚ ਨਾ ਉਸ ਵਕਤ ਇਦਾਂ ਦਾ ਮਾਹੌਲ ਬਣਿਆ ਹੁੰਦਾ, ਬੋਲਣ ਨੂੰ ਦਿਲ ਨਹੀਂ ਕਰਦਾ ਕਿ ਇੰਨੀ ਮਤਲਬ ਉਹਦੇ ਤੇ ਨਿਗਾਹ ਗੜੀ ਹੋਈ ਹੈ, ਕੰਨਾਂ ਕੰਨ ਰਸ ਜੋ ਵੀ ਮਤਲਬ ਆਪਾਂ ਦੇਖਦੇ ਨਾ ਕਿ ਅਗਲਾ ਡਾਇਲੋਗ ਸੁਣੀਏ ਜਾਂ ਮਤਲਬ ਅਗਲਾ ਦੇਖੀਏ, ਸੀਨ ਦੇਖੀਏ ਕੀ ਹੈ, ਮਤਲਬ ਉਹਦੇ ਉੱਤੇ ਹੀ ਧਿਆਨ ਪੂਰਾ ਮਤਲਬ ਫੋਕਸ ਹੈਗਾ। ਉੱਦਾਂ ਮਤਲਬ ਗੱਲ ਕਰਨ ਦਾ ਟਾਈਮ ਹੀ ਨਹੀਂ ਲੱਗਦਾ, ਚੰਗਾ ਵੀ ਨਹੀਂ ਲੱਗਦਾ।
ਸੋ ਫਿਲਮ ਦੀ ਗੱਲ ਤਾਂ ਕਰ ਹੀ ਰਹੇ, ਮੈਂ ਆਪਣੇ ਆਡੀਅੰਸ ਨੂੰ ਜ਼ਰੂਰ ਦੱਸਣਾ ਚਾਹਾਂਗੀ ਇੱਕ ਬੜੀ ਖਾਸ ਚੀਜ਼ Honey Singh ਦੀ ਗੱਲ ਕਰਾਂ ਤਾਂ ਤੁਸੀਂ ਉਹਨਾਂ ਨੂੰ Launch ਕੀਤਾ ਸੀ ਪੰਜਾਬੀ ਇੰਡਸਟਰੀ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਇਹ ਇੱਕ ਚੀਜ਼ ਜਿਹੜੀ ਆ ਬੜੀ ਖਾਸ ਆ ਹਰ ਇੱਕ ਦੇ ਲਈ। ਮੈਂ ਉਹਦੇ ਬਾਰੇ ਸਰ ਥੋੜ੍ਹਾ ਜਿਹਾ ਜ਼ਰੂਰ ਜਾਣਨਾ ਚਾਹੁੰਦੀ ਤੁਹਾਡੇ ਕੋਲੋਂ, ਅਹ ਕਿਵੇਂ ਉਹ ਦਿਨ ਸੀ, ਕਿਵੇਂ ਉਹ ਪਲੈਨਿੰਗ ਹੋਈ ਸੀ, ਕਿਵੇਂ ਤੁਸੀਂ Honey Singh ਨੂੰ ਇੰਡਸਟਰੀ 'ਚ ਲੈ ਕੇ ਆਏ ਸੀ?
ਉਦੋਂ ਦੀ ਗੱਲਾਂ ਜੀ, ਦੋ ਹਜ਼ਾਰ ਤਿੰਨ ਦੀਆਂ ਗੱਲਾਂ ਹੈ। ਤੇ ਅਨੂਪ ਮੇਰੇ ਕੋਲ ਲੈ ਕੇ ਆਇਆ ਸੀ ਹਨੀ ਨੂੰ, ਬਿਲਕੁਲ ਫਰੈਸ਼ਰ ਸੀਗਾ। ਤੇ ਮੈਂ ਮੋਹਾਲੀ ਇੱਕ ਰੂਮ ਦੇ ਵਿੱਚ ਰਹਿੰਦਾ ਹੁੰਦਾ ਸੀਗਾ, ਜਿੱਦਾਂ ਮਤਲਬ ਹੋਸਟਲ ਦੇ ਵਿੱਚ ਮੁੰਡੇ ਰਹਿੰਦੇ ਆ, ਇਸ ਤਰ੍ਹਾਂ ਦਾ ਮਤਲਬ ਮਾਹੌਲ ਸੀਗਾ ਮੇਰਾ। ਉੱਥੇ ਹੀ ਹਨੀ ਨੂੰ ਮੇਰੇ ਕੋਲ ਛੱਡ ਕੇ ਗਏ ਸੀ। ਹਨੀ ਮੇਰੇ ਕੋਲ ਮਹੀਨਾ ਡੇਢ ਮਹੀਨਾ ਅਸੀਂ ਤਿਆਰੀ ਕਰਦੇ ਰਹੇ ਹਾਂ Music ਦੀ। ਉਦੋਂ ਉਹਦੀ ਕੋਈ ਐਲਬਮ ਨਹੀਂ ਸੀ ਆਈ ਹੈਗੀ ਤੇ ਅਸੀਂ ਗਾਣੇ ਗੁਣੇ ਸਿਲੈਕਟ ਕੀਤੇ ਆ। ਤੇ ਮੁੜ ਕੇ ਫਿਰ ਦੋ ਹਜ਼ਾਰ ਪੰਜ ਦੇ ਵਿੱਚ ਉਹ ਉਹ ਕੈਸਟ ਰਿਲੀਜ਼ ਹੋਈ। ਮਤਲਬ ਫਸਟ ਜਿਹੜਾ Debut ਸੀਗਾ ਉਹਦਾ, ਉਹ ਮੇਰੇ ਨਾਲ ਹੀ ਸੀਗਾ। ਪੇਸ਼ੀ ਪਊਗੀ ਸ਼ਹਿਰ ਪਟਿਆਲੇ, ਸੀਟੀਆਂ ਨਾ ਮਾਰ ਮੁੰਡਿਆ।
ਅੱਛਾ, ਕਿੰਨਾ ਕੁ ਚੇਂਜ ਉਸ ਤੋਂ ਬਾਅਦ ਤੁਸੀਂ Honey Singh 'ਚ ਦੇਖਿਆ? ਹੁਣ ਤਾਂ ਜਿਸ ਮਕਾਮ ਤੇ ਬੈਠੇ ਨੇ, ਅ, ਬਹੁਤ ਫੈਨ ਫੋਲੋਇੰਗ ਆ, ਲੋਕ ਬਹੁਤ ਪਸੰਦ ਕਰਦੇ ਨੇ। ਹੌਲੀ ਹੌਲੀ ਕਿੰਨਾ ਕੁ ਬਦਲਾਅ, ਉਹਨਾਂ ਦੀ ਤਰੱਕੀ ਤੁਸੀਂ ਹੁੰਦੇ ਹੋਏ ਖੁਦ ਦੇਖੀ ਹੈ?
ਮੈਨੂੰ ਕਦੇ ਮਿਲਿਆ ਨਹੀਂ ਜੀ ਮੁੜ ਕੇ।
ਅੱਛਾ, ਉਸ ਤੋਂ ਬਾਅਦ ਕਦੀ ਮੁਲਾਕਾਤ ਨਹੀਂ ਹੋਈ?
ਨਹੀਂ ਹੋਈ, ਨਹੀਂ, ਕਿਉਂਕਿ ਉਹ ਸਾਡੇ ਵੱਸ ਤੋਂ ਬਾਹਰ ਹੀ ਹੋ ਗਿਆ ਸੀ। ਕਿਉਂਕਿ ਜਦੋਂ ਮੇਰੀ ਕੈਸਟ ਆਈ ਉਦੋਂ ਹੀ ਸਾਡਾ ਇੱਕ ਨਾ ਕੰਟਰੈਕਟ ਹੋ ਗਿਆ ਸੀਗਾ ਕੰਪਨੀ ਦੇ ਨਾਲ, ਤੇ ਮੇਰਾ ਸਾਲ ਦਾ ਸੀਗਾ ਤੇ ਮੇਰਾ ਖਿਆਲ ਵੀ ਹਨੀ ਦਾ ਲੰਬਾ ਸੀਗਾ, ਦਸ ਸਾਲ ਦਾ ਸੀਗਾ। ਤੇ ਫਿਰ ਉਹ ਜਿਹੜਾ ਵਿਚਾਲੇ ਬੰਦਾ ਹੁੰਦਾ ਹੈ, ਫਿਰ ਉਹ ਨਾ ਕਿਤੇ ਗੱਲ ਹੀ ਨਹੀਂ ਹੋਣ ਦਿੱਤੀ, ਨਾ ਹੀ ਕਿਤੇ ਮੇਲ ਮਿਲਾਪ ਹੋਇਆ।
ਜੀ
ਤੇ ਕਿਉਂਕਿ ਉਹਦੀ ਉਸੇ ਕੈਸਟ ਤੋਂ ਚੜ੍ਹਾਈ ਇੰਨੀ ਹੋ ਗਈ ਸੀ ਤੇ ਮੁੜ ਕੇ ਉਹਦੇ ਕੋਲ ਪ੍ਰੋਜੈਕਟ ਜਿਹੜੇ ਹੈਗੇ ਸੀ, ਕੰਮਕਾਰ ਬਹੁਤ ਜ਼ਿਆਦਾ ਵੱਧ ਗਿਆ ਸੀ, ਉਹ ਫ੍ਰੀ ਹੀ ਨਹੀਂ ਹੋਇਆ ਕਿਤੇ।
ਜੀ। ਅੱਛਾ, ਤੁਸੀਂ ਵੀ ਕਦੀ ਟਰਾਈ ਨਹੀਂ ਕੀਤਾ ਉਹਨਾਂ ਨਾਲ ਗੱਲ ਕਰਨ ਦਾ?
ਨਹੀਂ ਜੀ, ਫਿਰ ਇੰਨਾ ਤਾਂ ਫਿਰ ਆਪਾਂ ਨੂੰ ਵੀ ਚੰਗਾ ਨਹੀਂ ਲੱਗਦਾ ਵੀ ਆਪਾਂ ਮਤਲਬ ਕਿ ਪਤਾ ਕੀ ਹੈ, ਇੱਕ ਹੋਰ ਗੱਲ ਵੀ ਹੈਗੀ ਹੈ, ਜੇ ਆਪਾਂ ਕਦੀ ਕੋਸ਼ਿਸ਼ ਕਰਦੇ ਵੀ, ਅਸੀਂ ਕੱਢੀ ਸੀ ਦੋ ਹਜ਼ਾਰ ਦਸ ਦੇ ਵਿੱਚ ਕੈਸਟ, ਇੱਕ ਗਾਣਾ ਹਨੀ ਦੇ ਮਤਲਬ ਦਾ ਸੀਗਾ, ਮੁੰਡਿਆਂ ਦੇ ਸਾਰੇ ਸ਼ਹਿਰ ਵਿੱਚ ਚਰਚੇ। ਤੇ ਅਸੀਂ ਜਦੋਂ ਗੱਲ ਕੀਤੀ ਤਾਂ ਉਹ ਗੱਲ ਅਨੂਪ ਨਾਲ ਹੀ ਹੁੰਦੀ ਸੀ। ਅਨੂਪ ਹੈ ਸਾਡਾ ਮਿੱਤਰ ਸੀਗਾ, ਲੇਕਿਨ ਉਹ ਪ੍ਰੋਫੈਸ਼ਨਲ ਪ੍ਰੋਡਿਊਸਰ ਬਣ ਗਿਆ ਸੀਗਾ ਤੇ ਉਹ ਉਹਦੇ ਨਾਲ ਤਾਂ ਗੱਲ ਹੀ ਨਹੀਂ ਸੀ ਹੋਣ ਦਿੰਦਾ ਹਨੀ ਨਾਲ ਤਾਂ। ਤੇ ਮੁੜ ਕੇ ਕਦੇ ਫਿਰ ਅਸੀਂ ਕੋਸ਼ਿਸ਼ ਨਹੀਂ ਕੀਤੀ, ਜਦੋਂ ਕੋਈ ਗੱਲ ਹੀ ਨਹੀਂ ਕਰਾਉਂਦਾ ਵੀ ਕਾਹਨੂੰ ਕਰਨੀ ਹੈ।
ਕਿੰਨੇ ਕੁ ਬਦਲ ਗਿਆ Music Industry ਦੀ ਗੱਲ ਕਰੀਏ ਤਾਂ, ਜਦੋਂ ਸ਼ੁਰੂਆਤ ਕੀਤੀ ਤੇ ਅੱਜ ਜਿੱਥੇ ਅਸੀਂ ਖੜੇ ਹਾਂ, ਤੁਸੀਂ ਬੜੇ ਉਤਰਾਅ ਚੜ੍ਹਾਅ ਇੰਡਸਟਰੀ ਦੇ ਦੇਖੇ ਨੇ, ਅਪਸ ਐਂਡ ਡਾਊਨ ਜ਼ਿੰਦਗੀ 'ਚ ਵੀ ਚੱਲਦੇ ਰਹਿੰਦੇ ਨੇ, ਇੰਡਸਟਰੀ ਵੀ ਡਹਿੰਦੀ ਏ, ਢਹਿੰਦੀ ਏ, ਫਿਰ ਉੱਠਦੀ ਏ। ਕਿੰਨੇ ਕੁ ਚੇਂਜ ਤੁਸੀਂ ਪਰਸਨਲੀ ਦੇਖੇ?
ਚੇਂਜ ਤਾਂ ਜੀ ਜਿੰਨੀ ਦੇਖ ਚੁੱਕੇ ਆ ਵੀ ਮੈਨੂੰ ਲੱਗਦਾ ਵੀ ਇੱਕ ਸੌ ਸਾਲ ਦਾ ਬਜ਼ੁਰਗ ਜਿਹੜਾ ਹੁੰਦਾ ਹੈ ਵੀ ਬਚਪਨ ਤੋਂ ਲੈ ਕੇ ਆਪਣੇ ਮਤਲਬ ਆਖਰੀ ਪੜਾਅ ਤੱਕ ਜੋ ਸੌ ਸਾਲ 'ਚ ਦੇਖਦਾ, ਅਸੀਂ ਤਾਂ ਦਸ ਬਾਰਾਂ ਸਾਲ ਦੇ ਵਿੱਚ ਨੋਟ ਕਰ ਲਏ ਸਾਰਾ ਕੁਝ। ਬਹੁਤ ਮਾੜਾ ਹਾਲ ਹੈ। ਤੇ ਜਿਹੜਾ ਬੰਦਾ ਕਿਸੇ ਨੂੰ ਯੂਜ਼ ਕਰਦਾ ਹੈ, ਉਹ ਯੂਜ਼ ਕਰਦਾ ਚਲ ਜਾਂਦਾ ਹੈ, ਤੇ ਜਿਹੜੇ ਬੰਦੇ ਮਤਲਬ ਕੱਢ ਕੇ ਚਲੇ ਜਾਂਦੇ ਆ, ਉਹ ਫਿਰ ਆਪਣੇ ਮਤਲਬ ਨੂੰ ਹੀ ਗੱਲ ਕਰਦੇ, ਅਦਰਵਾਈਜ਼ ਇੰਡਸਟਰੀ ਦੇ ਵਿੱਚ ਕੋਈ ਕਿਸੇ ਨਾਲ ਗੱਲ ਨਹੀਂ ਕਰਦਾ। ਸਾਡੇ ਨਾਲ ਤਾਂ ਇਦਾਂ ਹੋਈ ਹੈ।
ਪਹਿਲਾਂ ਮਾਹੌਲ ਵਧੀਆ ਸੀ ਕਿ ਜਾਂ ਹੁਣ ਲੱਗਦਾ ਕਿ ਕੰਮ ਕਰਨਾ ਈਜ਼ੀ?
ਨਹੀਂ, ਪਹਿਲਾਂ ਬਹੁਤ ਅੱਛਾ ਮਾਹੌਲ ਸੀਗਾ, ਪਹਿਲਾਂ ਵਧੀਆ ਹੁੰਦਾ ਸੀਗਾ। ਹੁਣ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਨਾ, ਲੋਕ ਲੱਤਾਂ ਬਹੁਤ ਖਿੱਚਦੇ ਆ ਇੱਕ ਦੂਸਰੇ ਦੀਆਂ, ਤੇ ਹੁਣ ਤਾਂ ਡਰ ਲੱਗਦਾ ਕੰਮ ਕਰਨ ਲੱਗਿਆ। ਹੁਣ ਤਾਂ ਕੋਈ ਮਜ਼ੇ ਵਾਲੀ ਗੱਲ ਹੈ ਨਹੀਂ। ਜੋ ਪਹਿਲਾਂ ਸੀਗਾ ਉਹ ਪਹਿਲਾਂ ਵਾਲਾ ਨਜ਼ਾਰਾ ਹੁਣ ਨਹੀਂ।
ਤੁਸੀਂ ਕੰਟਰੈਕਟ ਦੀ ਸਰ ਗੱਲ ਕੀਤੀ ਹੈ, ਤਾਂ ਪਹਿਲਾਂ ਬੜੇ ਬੜੇ ਸਾਲਾਂ ਤੱਕ ਕੰਟਰੈਕਟ ਸਾਈਨ ਹੋ ਜਾਂਦੇ ਸੀ, ਪਰ ਅੱਜ ਅਸੀਂ ਦੇਖਦੇ ਹਾਂ ਕਿ ਕੰਟਰੈਕਟ ਸਾਈਨ ਕਰ ਤਾਂ ਇਹੀ ਕਹਿੰਦਾ ਬਈ ਮੈਂ ਕੰਟਰੈਕਟ ਸਾਈਨ ਕਰਕੇ ਫਸ ਗਿਆ। ਇਹ ਕੀ ਮਸਲਾ ਹੋਇਆ ਪਿਆ ਹੈ?
ਜਦੋਂ ਸਾਡਾ ਕੰਟਰੈਕਟ ਹੁੰਦਾ ਸੀਗਾ ਉਦੋਂ ਨਾ ਸ਼ਰਾਫਤ ਜ਼ਿਆਦਾ ਹੁੰਦੀ ਸੀ। ਅਸੀਂ ਸ਼ਰਾਫਤਪਣੇ ਦੇ ਵਿੱਚ ਪੰਜ ਪੰਜ ਸਾਲ, ਚਾਰ ਚਾਰ ਸਾਲ ਇੱਦਾਂ ਅਸੀਂ ਨਾ ਇੱਕ ਇੱਕ ਪ੍ਰੋਡਿਊਸਰ ਨਾਲ ਗਾਲ ਦਿੱਤੇ ਹੈ। ਸਾਡਾ ਸਮਾਂ ਬਹੁਤ ਖਰਾਬ ਕੀਤਾ ਪ੍ਰੋਡਿਊਸਰਾਂ ਨੇ। ਇੱਕ ਮੇਰੀ ਟੇਪ ਆਈ ਸੀ ਫੇਸਬੁੱਕ, ਉਹ ਬਿਲਕੁਲ ਮਤਲਬ ਟੇਪ ਇੰਨੀ ਵਧੀਆ ਸੀਗੀ ਅਤੇ ਉਹ ਕਿਸੇ ਪ੍ਰਮੋਸ਼ਨ ਕਰਕੇ ਜਾਂ ਕਿਸੇ ਕਾਰਨ ਕਰਕੇ ਰਹਿ ਗਈ ਹੈ। ਅਤੇ ਉੱਦਾਂ ਟੈਕਨੀਕਲੀ ਬਹੁਤ ਅੱਛੀ ਟੇਪ ਸੀਗੀ, ਵੀਡੀਓ ਵੀ ਅੱਛੇ ਸੀਗੇ। ਅਤੇ ਕੁਛ ਬੰਦਿਆਂ ਦੀ ਮਤਲਬ ਵਿੱਚ ਇੰਟਰਫੇਰੈਂਸ ਹੋ ਗਈ, ਉਹ ਬੰਦਿਆਂ ਨੇ ਉੱਧਰ ਦੇ ਚੱਕ ਚੁਕਾ ਦੇ ਵਿੱਚੋਂ ਇਹਨਾਂ ਦਾ ਹੀ ਕੰਮ ਕਰੀ ਜਾਂਦੇ, ਤੁਸੀਂ ਕੋਈ ਹੋਰ ਦਾ ਵੀ ਕਰ ਲਓ, ਹੋਰ ਦਾ, ਮਤਲਬ ਜਿਹੜਾ ਕੋਈ ਅੱਛਾ ਗਾਣਾ ਸੀ ਉਹ ਰਹਿ ਗਿਆ, ਦੂਜੇ ਗਾਣੇ ਉਹ ਚਲਾ ਤੇ। ਇਸ ਕਰਕੇ ਨਾ ਉਹ ਚਾਰ ਸਾਲ ਮੇਰੇ ਬੜੇ ਖਰਾਬ ਹੋਏ ਆ ਜੀ, ਮਤਲਬ ਉਹਨਾਂ ਦਾ ਬੜਾ ਮੈਨੂੰ ਦੁੱਖ ਹੈ। ਦੋ ਹਜ਼ਾਰ ਦਸ ਦੇ ਵਿੱਚ ਟੇਪ ਆਈ ਸੀ ਮੇਰੀ ਇਹ। ਤੇ ਬਾਕੀ ਕੰਟਰੈਕਟ ਦਾ ਅਸੀਂ ਤਕਰੀਬਨ ਕਰਨਾ ਹੀ ਹੁੰਦਾ, ਕਿਉਂਕਿ ਮਾਰਕੀਟ ਦੇ ਵਿੱਚ ਕੰਮ ਕਰਨਾ ਤਾਂ ਕੰਟਰੈਕਟ ਦਾ ਕਰਨਾ ਹੀ ਪਊਗਾ। ਪਰ ਨਜਾਇਜ਼ ਫਾਇਦਾ ਲੈ ਜਾਂਦੀ ਦੁਨੀਆ ਕੰਟਰੈਕਟ ਕਰਕੇ, ਮੁੜ ਕੇ ਕੋਈ ਐਲਬਮ ਨਹੀਂ ਕਰਦੇ, ਗਾਣਾ ਨਹੀਂ ਕਰਦੇ। ਅੱਛਾ, ਹੁਣ ਹੁਣ ਮੁੰਡੇ ਆਪਣਾ ਗਾਣਾ ਆਪ ਹੀ ਕਰਦੇ ਆ, ਆਪਣਾ ਪ੍ਰੋਜੈਕਟ ਆਪ ਕਰਕੇ ਦਿੰਦੇ ਆ, ਉਹਨਾਂ ਨੂੰ ਜ਼ਰੂਰਤ ਹੀ ਨਹੀਂ ਕੰਟਰੈਕਟ ਕਰਨੇ ਦੀ, ਕਿਉਂਕਿ ਘਰ ਘਰ ਦੇ ਵਿੱਚ ਸੈਟਅਪ ਲੱਗੇ ਹੋਏ ਆ, ਆਪਣਾ ਕੰਮ ਵੀਡੀਓ ਵੀ ਆਪ ਬਣਾ ਲੈਂਦੇ ਹੁਣ ਤਾਂ। ਸਾਡੇ ਵਕਤ ਨੂੰ ਕੁਝ ਹੋਰ ਗੱਲਾਂ ਸੀ, ਅਸੀਂ ਡਿਪੈਂਡ ਸੀਗੇ, ਡਿਪੈਂਡ ਰਹੇ ਹਾਂ ਜੀ, ਇਸ ਕਰਕੇ ਥੋੜ੍ਹਾ ਜਿਹਾ ਪਿੱਛੇ ਵੀ ਰਹਿ ਗਏ।
ਹੁਣ ਸਰ ਅਗਰ ਕਿਸੇ ਨੂੰ ਐਡਵਾਈਸ ਦੇਣੀ ਹੋਵੇ, ਤੁਸੀਂ ਕੀ ਕਹੋਗੇ? ਇੰਡਸਟਰੀ 'ਚ ਆਉਣਾ ਹੈ, ਅਗਰ ਕੰਟਰੈਕਟ ਸਾਈਨ ਕਰਨਾ ਪਵੇ ਜਾਂ ਕਿਸੇ ਦੇ ਅੰਡਰ ਕੰਮ ਕਰਨ ਨਾ ਪਵੇ ਕੁਝ ਟਾਈਮ ਲਈ, ਤਾਂ ਕਿਵੇਂ ਕਰਨ, ਕਿਵੇਂ ਖੁਦ ਨੂੰ ਬਚਾਉਣ?
ਕਰਨਾ ਚਾਹੀਦਾ ਕੰਟਰੈਕਟ ਕਰਨਾ ਚਾਹੀਦਾ, ਜਾਂ ਤਾਂ ਆਪਣਾ ਪੈਸਾ ਲਾ ਕੇ ਬੰਦਾ ਆਪ Launch ਹੋ ਜਾਵੇ, ਜਾਂ ਫਿਰ ਜੇ ਕੰਟਰੈਕਟ ਕਰਨਾ ਪੈਂਦਾ ਵੀ ਚਲੋ ਕਈਆਂ ਦੀ ਪਹੁੰਚ ਨਹੀਂ ਹੁੰਦੀ ਹੈਗੀ ਇੰਨਾ ਪੈਸਾ ਲਾਉਣ ਦੀ, ਜੇ ਬਾਈ ਦੀ ਵੇ ਬੰਦਾ ਮਤਲਬ ਕਰਦਾ ਵੀ ਕੰਟਰੈਕਟ ਤਾਂ ਦੋਨੇ ਪਾਸੇ ਦੀ ਕੰਡੀਸ਼ਨਾਂ ਬਰਾਬਰ ਰੱਖ ਕੇ ਕਰੇ ਕਿ ਮੇਰੇ ਤੁਸੀਂ ਸਾਲ ਦੇ ਵਿੱਚ ਇੰਨੇ ਗਾਣੇ ਕਰੋਗੇ ਤਾਂ ਮੇਰਾ ਤੁਹਾਡੇ ਨਾਲ ਕੰਟਰੈਕਟ ਇੱਕ ਸਾਲ ਦਾ ਰਹੂਗਾ, ਅਤੇ ਜੇ ਤੁਸੀਂ ਦੋ ਸਾਲ 'ਚ ਇੰਨੇ ਕਰੋਗੇ, ਪੰਜ ਸਾਲ, ਮਤਲਬ ਜਦੋਂ ਤੱਕ ਦਾ ਕੰਟਰੈਕਟ ਕਰਨਾ ਤਾਂ ਗਾਣੇ ਨਾਲ ਲਿਖ ਲਓ। ਇਹ ਨਹੀਂ ਤਾਂ ਨਾ ਪ੍ਰੋਡਿਊਸਰ ਇੱਦਾਂ ਕਰਦੇ ਵੀ ਦੋ ਦੋ ਗਾਣੇ ਕੱਢ ਕੇ ਮੁੜ ਕੇ ਪੁੱਛਦੇ ਨਹੀਂ, ਤਾਂ ਦਸ ਦਸ ਸਾਲ ਖਰਾਬ ਕਰ ਦਿੰਦੇ ਆ। ਇੱਕ ਗਾਣਾ ਹਿੱਟ ਹੋ ਜਾਂਦਾ ਉਹਦੇ ਉੱਤੇ ਹੀ ਖਾਂਦੇ ਰਹਿੰਦੇ। ਇਹ ਇਹ ਤਾਂ ਮੇਰਾ ਸੁਝਾਅ ਹੈ ਕਿ ਜੇ ਕੰਟਰੈਕਟ ਕਰਨਾ ਤਾਂ ਦੋਨੇ ਪਾਸੇ ਬਰਾਬਰ ਹੋਣਾ ਚਾਹੀਦਾ।
ਸੋ ਸਰ ਅਸੀਂ ਫਿਲਮ ਦੀ ਸਕਰੀਨਿੰਗ ਤੇ ਪਹੁੰਚੇ ਹੋਏ ਹਾਂ ਸੁੱਚਾ ਸੂਰਮਾ ਦੀ, ਤੇ ਇੰਟਰਵਲ ਚੱਲ ਰਿਹਾ ਸੀ, ਇੰਟਰਵਲ ਖਤਮ ਹੋ ਗਿਆ ਤੇ ਹੁਣ ਅਸੀਂ ਅੰਦਰ ਚੱਲਦੇ ਹਾਂ, ਫਿਲਮ ਦੇਖਦੇ ਹਾਂ, ਤੇ ਉਸ ਤੋਂ ਬਾਅਦ ਵੀ ਮੈਂ ਤੁਹਾਡੇ ਕੋਲ ਜ਼ਰੂਰ ਜਾਣਾਂਗੀ ਕਿ ਆਖਿਰ ਤੁਹਾਨੂੰ ਪੂਰੀ ਫਿਲਮ ਕਿਵੇਂ ਦੀ ਲੱਗੀ।
ਜੀ ਜੀ ਮੈਂ ਬਾਅਦ ਵਿੱਚ ਵੀ ਤੁਹਾਡੇ ਨਾਲ ਗੱਲ ਕਰਦਾ ਰਹੂੰਗਾ, ਅਤੇ ਹੁਣ ਮੇਰਾ ਵੀ ਦਿਲ ਕਰ ਰਿਹਾ ਵੀ ਫਿਲਮ ਦੇਖ ਲਈ ਜਾ ਕੇ, ਕਿਤੇ ਵਿੱਚੋਂ ਨਿਕਲ ਨਾ ਜਾਵੇ ਕੋਈ ਸੀਨ। ਠੀਕ ਹੈ, thank thank.
Thank you sir, thank you ਜੀ। ਸੋ ਇਹ ਸਨ ਮੇਰੇ ਨਾਲ ਪੰਜਾਬੀ Singer Bill Singh, ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਪੰਜਾਬੀ ਫਿਲਮ ਸੁੱਚਾ ਸੂਰਮਾ ਤੇ ਉਹਨਾਂ ਦੀ ਜਰਨੀ ਨੂੰ ਲੈ ਕੇ ਕਿ Music Industry ਦੇ ਵਿੱਚ ਕਿਵੇਂ ਉਹਨਾਂ ਨੇ ਕੰਮ ਕੀਤਾ ਤੇ ਅੱਜ ਕਿਵੇਂ ਕਰ ਰਹੇ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ। ਲੇਟੈਸਟ ਅਪਡੇਟ ਨੂੰ ਜਾਣਨ ਲਈ ਦੇਖਦੇ ਰਹੋ ਪੀਟੀਸੀ ਪੰਜਾਬੀ।